A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਜੋ ਸ਼ੀਤਲਾ ਮਾਤਾ ਦਾ ਮੇਲਾ, ਸਾਲਾਨਾ ਮੇਲਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਕੁਰਾਲੀ ਸ਼ਹਿਰ ਦੇ ਵਿੱਚ। ਸੋ ਸੰਗਤਾਂ ਦੂਰੋਂ ਦੂਰੋਂ ਇੱਥੇ ਆਉਂਦੀਆਂ ਨੇ ਅਤੇ ਨਤਮਸਤਕ ਹੁੰਦੀਆਂ ਨੇ। ਆਓ ਆਪਾਂ ਕੁਰਾਲੀ ਸ਼ਹਿਰ ਦੇ ਜੋ ਬਾਜ਼ਾਰ ਦੇ ਵਿੱਚ ਮਨਚੰਦਾ ਕਲਾਥ ਹਾਊਸ ਹੈ, ਸੋ ਉਹਨਾਂ ਦੇ ਜੋ ਓਨਰ ਆਪਣਾ ਬਲਦੇਵ ਰਾਜ ਜੀ, ਜੋ ਕਿ ਅੱਜ ਕੱਲ੍ਹ ਇਸ ਸੰਸਾਰ ਦੇ ਵਿੱਚ ਨਹੀਂ ਹਨ, ਪਰ ਉਹਨਾਂ ਦੇ ਦੁਆਰਾ ਇੱਕ ਪੱਚੀ ਤੀਹ ਸਾਲ ਪਹਿਲਾਂ ਇਹ ਲੰਗਰ ਸਟਾਰਟ ਕੀਤਾ ਗਿਆ ਸੀ ਮੇਲੇ ਦੇ ਸੰਬੰਧ ਦੇ ਵਿੱਚ। ਸੋ ਇਹ ਨਿਰੰਤਰ ਲੰਗਰ ਚੱਲ ਰਿਹਾ ਹੈ ਹੁਣ ਵੀ। ਸੋ ਅੱਜ ਇਹ ਲੰਗਰ ਕੁਰਾਲੀ ਸ਼ਹਿਰ ਦੇ ਬਾਜ਼ਾਰ ਦੇ ਵਿੱਚ ਉਹਨਾਂ ਦੇ ਬੱਚਿਆਂ ਦੇ ਦੁਆਰਾ, ਉਹਨਾਂ ਦੇ ਬੇਟਿਆਂ ਦੇ ਦੁਆਰਾ ਇਹ ਚਲਾਇਆ ਜਾ ਰਿਹਾ ਹੈ। ਤੇ ਆਓ ਤੁਹਾਨੂੰ ਇਸ ਲੰਗਰ ਦੀਆਂ ਝਲਕੀਆਂ ਵੀ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ।
ਜੈਕਾਰਾ ਸ਼ੀਤਲਾ ਮਾਤਾ ਦਾ।
ਚੇਤ ਮਹੀਨੇ ਦੇ ਵਿੱਚ ਲੋਕੀ ਸ਼ਹਿਰ ਕੁਰਾਲੀ ਆਉਂਦੇ, ਚੇਤ ਮਹੀਨੇ ਦੇ ਵਿੱਚ ਲੋਕੀ ਸ਼ਹਿਰ ਕੁਰਾਲੀ ਆਉਂਦੇ, ਮੇਲਾ ਸ਼ੀਤਲਾ ਮਾਤਾ ਦਾ, ਮੇਲਾ ਸ਼ੀਤਲਾ ਮਾਤਾ ਦਾ। ਭਗਤ ਨੇ ਭੰਗੜੇ ਪਾਉਂਦੇ, ਮੇਲਾ ਸ਼ੀਤਲਾ ਮਾਤਾ ਦਾ, ਖੁਸ਼ੀਆਂ ਭਗਤ ਮਨਾਉਂਦੇ। ਜਿਹਦੀ ਪੂਰੀ ਮੁਰਾਦ ਹੋਵੇ ਉਹ ਭੇਡੂ ਮਾਂ ਦੇ ਚੜਾਉਂਦੇ, ਸੁਖਨਾ ਵਰ ਆਵਣ ਤੇ ਕਈ ਮਈਆ ਦਾ ਥਾਨ ਲਵਾਉਂਦੇ,
ਮਈਆ ਦਾ ਥਾਨ ਲਵਾਉਂਦੇ, ਮਈਆ ਦਾ ਥਾਨ ਲਵਾਉਂਦੇ।
ਨੰਨੇ ਮੁੰਨੇ ਬੱਚਿਆਂ ਦੇ ਮੁਰਗੀ ਸਿਰੋਂ ਛੁਆਉਂਦੇ, ਮੇਲਾ ਸ਼ੀਤਲਾ ਮਾਤਾ ਦਾ, ਮੇਲਾ ਸ਼ੀਤਲਾ ਮਾਤਾ ਦਾ। ਭਗਤ ਨੇ ਭੰਗੜੇ ਪਾਉਂਦੇ, ਮੇਲਾ ਸ਼ੀਤਲਾ ਮਾਤਾ ਦਾ, ਖੁਸ਼ੀਆਂ ਭਗਤ ਮਨਾਉਂਦੇ।
ਸ਼ੀਤਲਾ ਮਾਤਾ ਆਪ ਤਾਂ ਦੇਖੋ ਗਧੇ ਦੀ ਕਰੇ ਸਵਾਰੀ, ਭਗਤ ਪਿਆਰੇ ਮਾਤਾ ਜੀ ਦੇ ਅੰਬਰੀ ਲਾਉਣ ਉਡਾਰੀ।
ਅੰਬਰੀ ਲਾਉਣੀ ਉਡਾਰੀ ਮਾਂ, ਅੰਬਰੀ ਲਾਉਣੀ ਉਡਾਰੀ।
ਗੁਲਗੁਲੇ ਅਤੇ ਕਚੌਰੀਆਂ ਦਾ ਮਾਂ ਨੂੰ ਭੋਗ ਲਵਾਉਂਦੇ, ਮੇਲਾ ਸ਼ੀਤਲਾ ਮਾਤਾ ਦਾ, ਮੇਲਾ ਸ਼ੀਤਲਾ ਮਾਤਾ ਦਾ। ਭਗਤ ਨੇ ਭੰਗੜੇ ਪਾਉਂਦੇ, ਮੇਲਾ ਸ਼ੀਤਲਾ ਮਾਤਾ ਦਾ, ਖੁਸ਼ੀਆਂ ਭਗਤ ਮਨਾਉਂਦੇ। ਠੰਡੇ ਝੋਲਿਆਂ ਦੀ ਬਰਸਾਤ ਵੀ ਮਾਂ ਦੇ ਦਰ ਤੋਂ ਮਿਲਦੀ, ਔਗਣ ਭਰਿਆ ਅਮਰਜੀਤ ਵੀ ਦੱਸਦਾ ਆਪਣੇ ਦਿਲ ਦੀ,
ਦੱਸਦਾ ਆਪਣੇ ਦਿਲ ਦੀ ਭਗਤੋ, ਦੱਸਦਾ ਆਪਣੇ ਦਿਲ ਦੀ।
ਧੀਮਾਨ ਜਿਹੇ ਪਾਪੀ ਵੀ ਮਾਂ ਤੋਂ ਭੁੱਲਾਂ ਨੇ ਬਖਸ਼ਾਉਂਦੇ, ਮੇਲਾ ਸ਼ੀਤਲਾ ਮਾਤਾ ਦਾ, ਮੇਲਾ ਸ਼ੀਤਲਾ ਮਾਤਾ ਦਾ। ਭਗਤ ਨੇ ਭੰਗੜੇ ਪਾਉਂਦੇ, ਮੇਲਾ ਸ਼ੀਤਲਾ ਮਾਤਾ ਦਾ। ਭਗਤ ਨੇ ਭੰਗੜੇ ਪਾਉਂਦੇ, ਮੇਲਾ ਸ਼ੀਤਲਾ ਮਾਤਾ ਦਾ, ਖੁਸ਼ੀਆਂ ਭਗਤ ਮਨਾਉਂਦੇ। ਹਾਂਜੀ, ਵਿੱਕੀ ਕਥੂਰੀਆ ਜੀ, ਅੱਜ ਮੇਨ ਮਾਰਕੀਟ ਦੇ ਵਿੱਚ ਜੋ ਸ਼ੀਤਲਾ ਮਾਤਾ ਦਾ ਮੇਲਾ ਚੱਲ ਰਿਹਾ ਕੁਰਾਲੀ ਸ਼ਹਿਰ ਦੇ ਵਿੱਚ, ਜੋ ਸਾਲਾਨਾ ਮੇਲਾ ਸਦੀਆਂ ਤੋਂ ਭਰਦਾ ਆ ਰਿਹਾ, ਸੰਗਤ ਇੱਥੇ ਕਾਫੀ ਇਕੱਠੀ ਹੁੰਦੀ ਹੈ। ਸੋ ਅੱਜ ਇੱਥੇ ਇਹ ਲੰਗਰ ਲਗਾਇਆ ਗਿਆ ਹੈ, ਇਹ ਲੰਗਰ ਕਦੋਂ ਤੋਂ ਲਗਾਇਆ ਜਾਂਦਾ ਹੈ?
ਸਭ ਤੋਂ ਪਹਿਲਾਂ ਧੀਮਾਨ ਸਾਹਿਬ, ਜੈ ਮਾਤਾ ਦੀ।
ਜੈ ਮਾਤਾ
ਜੈ ਮਾਤਾ ਦੀ। ਇਹ ਲੰਗਰ ਸ- ਖੂਹ ਵਾਲੇ ਚੌਂਕ ਦੇ ਵਿੱਚ ਬਹੁਤ ਦੇਰ ਤੋਂ ਚੱਲਦਾ ਆ ਰਿਹਾ, ਜਿਸ ਨੂੰ ਕਿ ਵੀਹ ਪੱਚੀ ਸਾਲ ਹੋ ਗਏ ਲਗਾਤਾਰ ਚੱਲਦੇ ਹੋਏ ਨੂੰ।
ਜੀ।
ਔਰ ਮਾਤਾ ਸ਼ੀਤਲਾ ਮਾਤਾ ਦੇ ਮੇਲੇ ਦੇ ਦੌਰਾਨ ਇਹ ਲੰਗਰ ਲਗਾਇਆ ਜਾਂਦਾ ਹੈ, ਜਿਸ ਦੇ ਵਿੱਚ ਮੈਂ ਅੱਜ ਬਹੁਤ ਭਰੇ ਮਨ ਤੋਂ ਕਹਿ ਰਿਹਾ ਹਾਂ ਕਿ ਸਾਡੇ ਬਹੁਤ ਬੜੇ ਸਤਿਕਾਰਯੋਗ ਸ਼੍ਰੀ ਬਲਦੇਵ ਰਾਜ ਜੀ ਮਨਚੰਦਾ ਜੀ, ਉਹਨਾਂ ਦੇ ਵੱਲੋਂ ਇਹ ਲੰਗਰ ਦਾ ਆਯੋਜਨ ਕੀਤਾ ਗਿਆ ਸੀਗਾ, ਜਿਹੜੇ ਕਿ ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ ਹਨ।
ਜੀ। ਜੀ।
ਸਭ ਤੋਂ ਪਹਿਲਾਂ ਤਾਂ ਤੇ ਉਹਨਾਂ ਦੀ ਹੀ ਸ਼ਰਧਾਂਜਲੀ ਹੈ ਇਹ ਲੰਗਰ ਦੇ ਆਯੋ- ਆਯੋ- ਆਯੋਜਨ ਦੇ ਤਹਿਤ ਜੀ।
ਜੀ, ਉਹਨਾਂ ਦੀ ਦੇਣ ਹੈ ਇਹ ਲੰਗਰ ਨੂੰ ਸ਼ੁਰੂ ਕਰਨ ਜੀ।
ਫਾਊਂਡੇਸ਼ਨ ਫਾਊਂਡਰ ਉਹੀ ਸੀਗੇ ਤੇ ਉਹਨਾਂ ਦੇ ਅੱਜ ਬੱਚੇ ਲੱਗੇ ਹੋਏ ਨੇ ਕੰਮ ਦੇ ਵਿੱਚ।
ਜੀ।
ਉਸ ਪੀੜ੍ਹੀ ਦਰ ਪੀੜ੍ਹੀ ਕੰਮ ਚੱਲਦਾ ਆ ਰਿਹਾ ਹੈ।
ਉਹਨੂੰ ਮਤਲਬ ਕਿ ਬੱਚਿਆਂ ਦੇ ਵੱਲੋਂ ਨਿਰੰਤਰ ਰੱਖਿਆ ਗਿਆ।
ਹਾਂਜੀ, ਬਿਲਕੁਲ ਜੀ।
ਆਪਣਾ ਸ਼ੈਂਕੀ ਜੀ ਹੋ ਗਏ, ਜੀ।
ਸ਼ੈਂਕੀ ਜੀ ਹੋ ਗਏ, ਰੋਬਿਨ ਜੀ ਹੋ ਗਏ, ਛੋਟੇ ਭਰਾ ਉਹਨਾਂ ਦੇ ਮਨੀ ਜੀ ਹੋ ਗਏ।
ਜੀ।
ਮਤਲਬ ਫਾਊਂਡਰ ਸ਼੍ਰੀ ਬਲਦੇਵ ਰਾਏ ਮਨਚੰਦਾ ਸੀਗੇ।
ਜੀ।
ਅੱਜ ਉਹ ਨਹੀਂ ਸਾਡੇ ਵਿੱਚ ਦਰਮਿਆਨ ਹੈਗੇ ਤੇ ਉਹਨਾਂ ਦੀ ਨਿੱਘੀ ਯਾਦ ਦੇ ਵਿੱਚ ਇਹ ਸਮਰਪਿਤ ਹੈ ਜੀ ਸੰਗਤ ਨੂੰ।
ਜੀ। ਜੀ।
ਸੋ ਇਸ ਤਰ੍ਹਾਂ ਹੀ ਚੱਲਦਾ ਰਹੂਗਾ ਜੀ?
ਇਹ ਤਾਂ ਮਾਤਾ ਰਾਣੀ ਦੀ ਕਿਰਪਾ ਹੋਣੀ ਪੂਰੀ ਹੋਵੇਗੀ ਜੀ ਤੇ ਪਰਿਵਾਰ ਦੇ ਉੱਪਰ ਲੰਗਰ ਐਵੇਂ ਚੱਲੀ ਜਾਵੇਗਾ ਜੀ।
ਜੀ ਜੀ।
ਮਾਤਾ ਰਾਣੀ ਆਪਣੀ ਕਿਰਪਾ ਰੱਖੇ, ਇਹ ਪ੍ਰੋਗਰਾਮ ਇੱਦਾਂ ਹੀ ਚੱਲਦਾ ਰਹੂਗਾ ਅਤੇ ਇਹ ਸਾਰੇ ਆਪਣੇ ਬਾਜ਼ਾਰ ਦੇ ਸਹਿਯੋਗ ਨਾਲ ਸਾਡੇ ਮਨ ਮਾਨਯੋਗ ਸ ਜੇ ਸੀਗੇ ਜਿਹੜੇ ਬਲਦੇਵ ਕੁਮਾਰ ਮਨਚੰਦਾ, ਜਿਨ੍ਹਾਂ ਨੇ ਸ਼ੁਰੂਆਤ ਕੀਤੀ ਸੀ ਇਸ ਚੀਜ਼ ਦੀ।
ਹਾਂਜੀ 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 ਜੀ। ਸਾਰਿਆਂ ਦਾ ਸਹਿਯੋਗ ਹੈ ਜੀ। ਜੀ
ਚਲੋ ਅੱਜ ਉਹ ਸਾਡੇ ਵਿਚਕਾਰ ਨਹੀਂ ਹੈਗੇ, ਪਰ ਉਹਨਾਂ ਦੇ ਬੇਟਿਆਂ ਵੱਲੋਂ ਇਹ ਸ਼ਲਾਘਾਯੋਗ ਕਦਮ ਹਰ ਸਾਲ ਇੱਦਾਂ ਹੀ ਹੁੰਦਾ ਰਹੂਗਾ। ਮਾਤਾ ਆਪਣੀ ਕਿਰਪਾ ਬਣਾਈ ਰੱਖੇ, ਇਹ ਪ੍ਰੋਗਰਾਮ ਇੱਦਾਂ ਹੀ ਚੱਲਦੇ ਰਹੂਗੇ, ਕਦੀ ਬੰਦ ਨਹੀਂ ਹੋਣਗੇ ਜੀ।
ਜੀ ਜੀ।
ਹਾਂ, ਬਿਲਕੁਲ ਚੱਲਣਗੇ ਜੀ।
ਸਾਹਮਣੇ ਸੁਰੇਸ਼ ਕੁਮਾਰ ਜੀ ਨੇ ਪਾਣੀ ਦਾ ਲੰਗਰ ਵੀ ਲਗਾਇਆ ਹੋਇਆ, ਦੇਖੋ
ਉਹ ਸਾਹਮਣੇ
ਉਹ ਸਾਰੇ ਬਾਜ਼ਾਰ ਵਾਲੇ, ਉਹ
ਹਾਂਜੀ ਹਾਂਜੀ
ਸਾਰੇ ਚੌਂਕ ਦੇ ਵਿੱਚ ਬਹੁਤ।
ਚੌਂਕ ਵਾਲੇ, ਪੂਰੇ ਬਾਜ਼ਾਰ ਵਾਲੇ ਬਹੁਤ ਸਾਥ ਦਿੰਦੇ ਸਾਰੇ,
ਹਾਂਜੀ।
ਜੀ
ਬਹੁਤ ਜ਼ਿਆਦਾ। ਸਾਰੇ ਮੇਰੇ ਨਾਲ ਮੇਰੇ ਖੜ੍ਹੇ ਆ ਸਾਰੇ, ਕਿਸੇ ਦਾ ਬਹੁਤ ਜ਼ਿਆਦਾ, ਸਭ ਦਾ ਬਹੁਤ ਹੌਸਲਾ ਹੈ ਮੈਨੂੰ ਜੀ।
ਜੀ। ਸੋ ਸ਼ੈਂਕੀ ਜੀ, ਸੋ ਪਿਤਾ ਜੀ ਚਲੋ ਪਰਮਾਤਮਾ ਦੇ ਚਰਨਾਂ ਦੇ ਵਿੱਚ ਚਲੇ ਗਏ, ਪਰ ਅੱਜ ਇੱਕ ਮਹਿਸੂਸ ਤਾਂ ਬਹੁਤ ਹੋ ਰਿਹਾ ਹੋਣਾ ਤੁਹਾਨੂੰ
ਬਹੁਤ ਕਮੀ ਮਹਿਸੂਸ ਹੋ ਰਹੀ ਹੈ ਜੀ।
ਜੀ?
ਹਾਂਜੀ, ਉਹ ਕਮੀ ਨਹੀਂ ਪੂਰੀ ਹੋ ਸਕਦੀ।
ਉਹ ਕਮੀ ਨਹੀਂ ਪੂਰੀ ਹੋ ਸਕਦੀ।
ਹੂੰ
ਸੋ ਚਲੋ ਉਹਨਾਂ ਦੇ ਜਿਹੜੇ ਪਾਏ ਪੂਰਨੇ ਆ, ਤੁਸੀਂ ਇਹਨਾਂ ਨੂੰ ਨਿਰੰਤਰ ਜਾਰੀ ਰੱਖਣਾ
ਹਾਂਜੀ, ਜਿਸ ਤਰ੍ਹਾਂ ਮਾਤਾ ਰਾਣੀ ਸ਼ਕਤੀ ਦੇਵੇ ਜੀ, ਜਦ ਤੱਕ ਜੋ ਸਾਡੇ ਬਜ਼ੁਰਗਾਂ ਨੇ ਸਿਖਾਇਆ ਪਿਆ ਅਸੀਂ ਉੱਦਾਂ ਚੱਲੀ ਜਾਵਾਂਗੇ, ਪਰ ਮਾਤਾ ਰਾਣੀ ਸ਼ਕਤੀ ਦੇਵੇ ਸਾਨੂੰ ਜੀ।
ਜੀ।
ਜੈ ਮਾ ਜੈ ਮਾਤਾ ਦੀ ਜੀ।
ਜੈ ਮਾਤਾ। ਹਾਂਜੀ ਵੀਰ ਜੀ, ਤੁਸੀਂ ਵੀ ਸ਼ੁਰੂ ਤੋਂ ਮਤਲਬ ਕਿ ਇਹਨਾਂ ਦੇ ਨਾਲ ਜੁੜੇ ਹੋਏ ਹੋ, ਬਲਦੇਵ ਰਾਜ ਜੀ ਦੇ ਨਾਲ, ਹੈ ਨਾ ਜੀ? ਸੋ ਤੁਸੀਂ ਉਹਨਾਂ ਦਾ ਸਾਰਾ ਜੀਵਨ ਦੇਖਿਆ, ਬਚਪਨ ਤੋਂ ਲੈ ਕੇ ਤੁਸੀਂ ਉਹਨਾਂ ਦੇ ਨਾਲ ਰਹੇ ਹੋ। ਸੋ ਕਿਵੇਂ ਤੁਹਾਨੂੰ ਉਹਨਾਂ ਦਾ ਸੁਭਾਅ ਲੱਗਦਾ ਸੀ?
ਜੈ ਮਾਤਾ ਦੀ ਧੀਮਾਨ ਸਾਹਿਬ, ਜੈ ਮਾਤਾ ਦੀ।
ਜੀ
ਮਤਲਬ ਸਾਡੇ ਬਾਈ ਬਹੁਤ ਚੰਗੇ ਸੀਗੇ। ਕਈ ਸਾਲ ਤੋਂ ਆਪਾਂ ਉਹਨਾਂ ਦੇ ਨਾਲ ਸੇਵਾ ਕਰ ਰਹੇ ਸੀਗੇ। ਹਰ ਰੋਜ਼ ਆਪਾਂ ਲੰਗਰ ਲਗਾ ਹਾਈ ਸੋਰੀ ਹਰ ਸਾਲ ਲੰਗਰ ਲਗਾਉਂਦੇ ਸੀਗੇ ਅਤੇ ਇੱਦਾਂ ਮਾਤਾ ਦੀ ਕਿਰਪਾ ਰਹੇ ਤਾਂ ਹਰ ਸਾਲ ਲੰਗਰ ਲੱਗਦਾ ਰਹੇ ਜੀ।
ਜੀ ਜੀ।
ਹਾਂਜੀ,
ਜੈ ਮਾਤਾ।
ਜੈ ਮਾਤਾ।
ਜੈ ਮਾਤਾ ਦੀ, ਜੈ ਮਾਤਾ।